ਪਉੜੀ। ਭੱਬਾ ਭਰਮ ਮਿਟਾਵੋ ਆਪਣਾ, ਯਾ ਸੰਸਾਰ ਸਗਲ ਹੈ ਸੁਪਨਾ।
ਇਹ ਭਰਮ ਆਪਣਾ ਮਿਟਾ ਲਓ ਕਿ ਸੰਸਾਰ ਕੁਝ ਹੋਰ ਹੈ, ਸੰਸਾਰ ਕੇਵਲ ਸੁਪਨਾ, ਸੁਪਨੇ ਤੇ ਸਿਵਾਏ ਸੰਸਾਰ ਕੁਝ ਨਹੀਂ ਹੈ, ਭਰਮ ਹੈ ਜੇ, ਇਹਨੂੰ ਦੂਰ ਕਰ ਲਓ। ਭੱਬਾ ਭਰਮ ਮਿਟਾਵੋ ਆਪਣਾ, ਇਹ ਸੰਸਾਰ ਸਗਲ ਹੈ ਸੁਪਨਾ।
ਸਗਲ ਹੈ ਸੁਪਨਾ।
ਇੰਨੀ ਜ਼ੋਰ ਨਾਲ ਗੱਲ ਕਹਿਤੀ, ਜੇ ਫੇਰ ਵੀ ਨਹੀਂ ਮੰਨਣੀ, ਜਿਹਨੇ ਫੇਰ ਵੀ ਨਹੀਂ ਮੰਨਣੀ, ਇਹਦਾ ਮਤਲਬ ਦੁਰਮਤ ਉਹਦੇ ਅੰਦਰ ਹੈ, ਫਿਰ ਉਹ ਮੰਨਣ ਨਹੀਂ ਦਿੰਦੀ, ਫਿਰ ਦੁਰਮਤ ਨਹੀਂ ਮੰਨਣ ਦਿੰਦੀ, ਫਿਰ ਉਹ ਸਿੱਖ ਨਹੀਂ, ਕੋਈ ਹੋਰ ਮਤ ਹੈ, ਉਹ ਨਹੀਂ ਮੰਨਣ ਦਿੰਦੀ, ਕੋਈ ਮਜਬੂਰੀ ਹੈ ਉਹਦੇ ਅੰਦਰ ਜਿਹੜੀ ਮੰਨਣ ਨਹੀਂ ਦਿੰਦੀ ਗੱਲ। ਗੁਰੂ ਤੋਂ ਕੋਈ ਕੀਮਤੀ ਗੱਲ ਹੈ ਉਹਦੇ ਅੰਦਰ, ਗੁਰੂ ਦੀ ਗੱਲ ਤੋਂ ਕੋਈ ਕੀਮਤੀ ਹੋਰ ਚੀਜ਼ ਹੈ। ਗੁਰੂ ਦੀ ਗੱਲ ਨੂੰ ਕੀਮਤ ਘੱਟ ਦੇ ਰਿਹਾ, ਕੋਈ ਵੱਧ ਕੀਮਤੀ ਗੱਲ ਫੜੀ ਬੈਠਾ ਆਪਣੇ ਸਮਝ ਨਾਲ। ਕੋਈ ਜ਼ਿਆਦਾ ਕੀਮਤੀ ਆਦਮੀ ਦੀ ਗੱਲ, ਜ਼ਿਆਦਾ ਇੰਪੋਰਟੈਂਟ ਆਦਮੀ ਦੀ ਗੱਲ ਮੰਨੀ ਹੋਈ ਹੈ ਉਹਨੇ। ਗੁਰੂ ਘੱਟ ਇੰਪੋਰਟੈਂਟ ਉਹਦੇ ਵਾਸਤੇ, ਗੁਰਬਾਣੀ ਘੱਟ ਇੰਪੋਰਟੈਂਟ ਉਹਦੇ ਵਾਸਤੇ, ਜਿਹੜਾ ਫੇਰ ਵੀ ਨਹੀਂ ਮੰਨਦਾ। ਇੰਪੋਰਟੈਂਟ ਨਹੀਂ ਹੈ ਬਾਣੀ, ਮੈਂ ਕਹਿੰਦਾ।
ਭਰਮੇ ਸੁਰ ਨਰ ਦੇਵੀ ਦੇਵਾ,
ਭਰਮ ਦੇ ਵਿੱਚ ਦੇਵਤੇ ਦੇਵੀ ਦੇਵਾ ਸੁਰ ਜਿਹੜੇ ਨੇ ਸਾਰੇ ਭਰਮ ਦੇ ਵਿੱਚ ਨੇ। ਇਹ ਮਤ ਸਮਝਿਓ ਦੇਵੀ ਦੇਵਤੇ ਜਿਨ੍ਹਾਂ ਦੀ ਪੂਜਾ ਕਰਦੇ ਹੋ, ਦੇਵੀ ਦੇਵਤਿਆਂ ਕਰਕੇ ਹੀ ਨਾ ਗੁਰੂ ਦੀ ਗੱਲ ਮੰਨੂਗਾ, ਉਹ ਤਾਂ ਆਪ ਭਰਮ ਚ ਨੇ ਸਾਰੇ, ਤਾਂ ਤੂੰ ਭਰਮ ਚ ਉਹਨਾਂ ਦਾ ਚੇਲਾ ਜੋ ਹੈ, ਜਿਹੜਾ ਦੇਵੀ ਦੇਵਤਿਆਂ ਦਾ ਚੇਲਾ ਹੈ, ਵਿਸ਼ਨੂੰ ਬ੍ਰਹਮਾ ਦਾ ਚੇਲਾ ਹੈ, ਉਹ ਭਰਮ ਚ ਰਹੂਗਾ। ਉਹ ਆਪ ਭਰਮ ਚ ਨੇ ਵਿਚਾਰੇ,
ਭਰਮੇ ਸਿੱਧ ਸਾਧਕ ਬ੍ਰਹਮੇਵਾ।
ਸਿੱਧ ਨੇ, ਸਾਧਕ ਨੇ, ਸਾਰੇ ਭਰਮ ਦੇ ਵਿੱਚ ਨੇ। ਅਰੇ ਬ੍ਰਹਮੇ ਬਣੇ ਬੈਠੇ, ਬ੍ਰਹਮੇਵਾ ਬ੍ਰਹਮਾ ਦਾ ਨਹੀਂ ਹਨ, ਬ੍ਰਹਮੇਵਾ ਬ੍ਰਹਮਾ ਦੇ ਉੱਪਰ ਅਵਤਾਰ ਨੇ।
ਬ੍ਰਹਮੇਵਾ ਬ੍ਰਹਮੇਵਾ।
ਗੱਲਾਂ ਤਾਂ ਖਰੀਆਂ ਖਰੀਆਂ ਕਰਦੇ ਨੇ। ਉਹ ਜਿਵੇਂ ਗਿਰਧਰ ਕਬੀਰ ਆਏ ਨੇ ਕਿਹਾ, ਮੁਨੀ ਵਿਸ਼ਿਸ਼ਟ ਪੰਡਤ ਗਿਆਨੀ ਸੋਧ ਕੇ ਲਗਨ ਧਰੀ। ਗੱਲਾਂ ਤਾਂ ਖਰੀਆਂ ਖਰੀਆਂ ਕਰਦੇ ਨੇ, ਪਰ ਅੱਜ ਭਰਮ ਨਹੀਂ ਗਿਆ ਉਹਨਾਂ ਨੂੰ, ਅੱਜ ਹੈ ਭਰਮ।
ਭਰਮ ਭਰਮ ਮਾਨੁਖ ਡਹਕਾਏ।
ਆਹ ਜਿਹੜੇ ਮਨੁੱਖ ਨੇ ਇਹ ਵੀ ਭਰਮ ਦੇ ਵਿੱਚ ਧੱਕੇ ਖਾਂਦੇ ਫਿਰਦੇ ਨੇ, ਇਹ ਵੀ ਭਰਮੇ ਹੋਏ ਨੇ, ਤਾਂ ਹੀ ਕੋਈ ਕਿਤੇ ਜਾ ਵੜਦਾ, ਕੋਈ ਕਿਤੇ ਜਾ ਵੜਦਾ, ਕੋਈ ਕਿਸੇ ਥਾਂ ਤੇ ਚਲੇ ਜਾਂਦਾ, ਕੋਈ ਜਿੱਥੇ ਕੋਈ ਕਹਿੰਦਾ ਉੱਥੇ ਚਲਿਆ ਜਾਂਦਾ। ਕਦੇ ਕਿਸੇ ਕਬਰ ਤੇ ਜਾ ਵੜਦੇ ਨੇ, ਕਦੇ ਕੋਈ ਸ਼ਹੀਦਾਂ ਤੇ ਜਾ ਵੜਦਾ, ਕਦੇ ਕਿਸੇ ਗੁਰਦੁਆਰੇ ਸੁਖਣਾ ਸੁਖਦਾ, ਕਦੇ ਕਿਤੇ ਜਾਂਦਾ। ਇਹ ਸਾਰੇ ਭਰਮ ਚ ਨੇ। ਕਦੇ ਚੁਰਾਸੀ ਪੌੜੀਆਂ ਤੇ ਜਾ ਕੇ ਮਾਲਾ ਫੇਰਦਾ ਵੀ ਇੱਥੇ ਕੁਝ ਹੋ ਜੂ, ਮੰਗਦਾ ਕੁਝ ਹੋ ਰਿਹਾ, ਨਾਮ ਕਿਤੋਂ ਵੀ ਨਹੀਂ ਮੰਗਦੇ।
ਹੂੰ
ਦੁਤਾਰ ਮਹਾ ਬਿਖਮ ਇਹ ਮਾਏ।
ਦੁੱਤਰ ਮਹਾ ਵਿਖੇ ਮਾਇਆ, ਇਹ ਜਿਹੜੀ ਮਾਇਆ ਹੈ ਭਵ ਸਾਗਰ ਹੈ, ਇਹ ਬੜਾ ਔਖਾ ਤਰਨਾ, ਦੁੱਤਰ ਹੈ, ਤੂੰ ਨਹੀਂ ਤਰਿਆ ਜਾਣਾ ਇਕੱਲੇ ਤੋਂ। ਤੈਨੂੰ ਤੈਨੂੰ ਇਹਦਾ ਨਾਮ ਦਾ ਹੀ ਜਹਾਜ਼ ਚਾਹੀਦਾ, ਇੱਥੇ ਨਹੀਂ ਤਰ ਸਕਦਾ, ਇੱਕ ਹੋ ਕੇ ਵੀ ਨਹੀਂ ਤਰ ਸਕਦਾ ਹੈ। ਹਾਂ, ਇੱਕ ਹੋ ਕੇ ਵੀ ਨਹੀਂ ਤਰ ਸਕਦਾ। ਇਹ ਤਾਂ ਹੁਕਮ ਚ ਰਹਿ ਕੇ ਤਰਿਆ ਜਾਣਾ, ਇਹ ਤਾਂ ਨਾਮ ਦੇ ਜਹਾਜ਼ ਨਹੀਂ ਤਾਰਨਾ। ਨਾਮ ਜਹਾਜ਼ ਹੈ ਆਪਣਾ ਕੋਲ, ਜਿਹੜਾ ਭਾਣੇ ਚੱਲੂਗਾ ਵਿੱਚ ਬਹੁਤ ਬੈਠਾ। ਇਹ ਉਦਣ ਤਰਿਆ ਜਾਊ ਜਦੋਂ ਭਾਣਾ ਮੰਨੇਗਾ, ਭਾਣੇ ਚੱਲੇਗਾ, ਭਾਣੇ 'ਚ ਰਹੇਗਾ ਹਰ ਵਕਤ, ਫਿਰ ਤਰਿਆ ਹੋਇਆ ਹੀ ਹੈ। ਹੂੰ
ਗੁਰਮੁਖੀ ਭਰਮ ਭੈ ਮੋਹ ਮਿਟਾਇਆ।
ਗੁਰਮੁਖ ਨੇ ਕੀ ਕੀਤਾ? ਭਰਮ ਭੈ ਮੋਹ, ਦੇਖੋ ਮੋਹ ਨਾਲ ਆਉਂਦਾ ਹਮੇਸ਼ਾ, ਭੈ ਭਰਮ ਕਰਕੇ ਹੈ। ਜਿਹਨੂੰ ਭਰਮ ਉਹਨੂੰ ਭੈ, ਜਿਹਨੂੰ ਭਰਮ ਨਹੀਂ ਉਹਨੂੰ ਭੈ ਕੋਈ ਨਹੀਂ। ਜੋ ਗੁਰਬਾਣੀ ਕਹਿੰਦੀ ਉਹ ਕਹੋ, ਕੋਈ ਡਰਨ ਦੀ ਲੋੜ ਨਹੀਂ। ਗੁਰੂ ਕਹੋਂਦਾ ਕਹੋ, ਜਿਹੜੀ ਗੱਲ ਗੁਰੂ ਕਹਾਉਂਦਾ, ਪਰਮੇਸ਼ਰ ਕਹਾਉਂਦਾ ਕਹੋ, ਪਰਮੇਸ਼ਰ ਦੀ ਬਾਣੀ ਹੈ ਇਹ।
ਮੇਰਾ ਭਰਮ ਗਿਆ ਕੋ
ਸਾਰਿਆਂ ਦਾ ਜੋ ਮਾਲਕ ਹੈ, ਸਾਰਿਆਂ ਦਾ ਹੁਕਮ ਚੱਲਦਾ, ਜੋ ਉਹ ਕਹਾਉਂਦਾ ਕਹੋ। ਸੱਤਾ ਬਲਵੰਡ ਚੰਗਾ ਜਿਹੜਾ ਕਹਿ ਰਿਹਾ ਸੱਚ ਜੇ ਗੁਰ ਫਰਮਾਇਆ ਕਿ ਉਹ ਤੋਂ ਬੋਲੋਂ ਹਟੀਐ। ਗੁਰੂ ਨੇ ਕਹਿ ਦਿੱਤਾ ਜਾਂ ਸੱਚ ਬੋਲ, ਤਾਂ ਉਹਨੂੰ ਕਹਿ ਦਿੰਦਾ ਮੈਂ ਵੀ ਜਿਹੜੀ ਸੱਚ ਹੈ। ਕਹਿ ਤਾ ਸ੍ਰੀ ਚੰਦ ਬਾਰੇ, ਫਿਰ ਉਹਨੇ ਕਹਿ ਤਾ ਲక్ష్ਮੀ ਚੰਦ ਬਾਰੇ ਸਾਰੀ ਗੱਲ। ਕਰ ਪੀਰੋਂ ਕੰਨ ਮਰਟੀਐ, ਕਹਿੰਦਾ ਜਿਹਨੇ ਪੀਰ ਤੋਂ ਕੰਨ ਆਪਣੇ ਚ ਪਵਾ ਲਈ, ਚੇਲਾ ਤਾਂ ਉਹਦਾ ਬਣ ਗਿਆ, ਸਾਧ ਦਾ ਬਣਦਾ ਗਿਆ ਸਾਧ, ਉਹਨੂੰ ਗੁਰਿਆਈ ਕਿਵੇਂ ਮਿਲ ਜਾਂਦੀ? ਜਿਹੜਾ ਕਿ ਜੋਗੀ ਦਾ ਚੇਲਾ ਬਣ ਗਿਆ ਪੀਰ ਦਾ, ਕੰਨ ਪੜਵਾ ਕੇ ਮੁੰਦਰ ਪਵਾ ਲਈ, ਉਹਨੂੰ ਕਿਵੇਂ ਮਿਲ ਜਾਂਦੀ ਗੁਰਿਆਈ? ਤੇ ਪਹਿਲਾਂ ਹੀ ਉਹਨੇ ਗੁਰੂ ਦਾ ਧਾਰਨ ਕਰ ਲਿਆ। ਇਹ ਗੱਲ ਕਿਉਂ ਨਹੀਂ ਕਹਿੰਦੇ ਸੀ ਸਿੱਖ? ਡਰਦੇ ਸੀ, ਇਹੀ ਡਰਪੋਕ ਸੀ ਹੁਣ ਤਾਈਂ। ਉਹ ਜਿਹੜੇ ਨਾ ਗੁਰੂ ਬਣਾ ਲਿਆ ਪਹਿਲਾਂ, ਉਹਨੂੰ ਗੁਰਿਆਈ ਕਿਵੇਂ ਦੇ ਦਿੰਦੇ? ਉਹ ਤਾਂ ਆਲਰੇਡੀ ਗੁਰੂ ਬਣਿਆ ਹੋਇਆ ਆਪ। ਉਹ ਸ੍ਰੀ ਚੰਦ ਦਾ ਗੁਰੂ ਸਿੱਧਾ ਨੇ ਮੰਨ ਲਿਆ ਵੀ ਸਾਡਾ ਗੁਰੂ ਹੈ, ਉਹਨੂੰ ਗੁਰਿਆਈ ਕਾਹਦੀ ਦੇਣੀ ਸੀ? ਇਹ ਇਹ ਹੋਰ ਮਤ, ਉਹ ਜੋਗ ਮਤ ਹੋਰ ਮਤ ਸਾਡੀ, ਉਹ ਆਪਣੀ ਮਤ ਦਾ ਗੁਰੂ ਹੋਵੇ ਰਹੇ। ਇਸ ਮਤ ਦਾ ਪ੍ਰਚਾਰ ਤਾਂ ਉਹਨੂੰ ਪਤਾ ਹੀ ਨਹੀਂ ਸੀ, ਉਹ ਤਾਂ ਵਿਗਾੜਨ ਵਾਸਤੇ ਬਣਿਆ ਸੀ, ਵਿਰੋਧੀ ਸੀ। ਹੁਣ ਵੀ ਹੈਗੇ ਸ੍ਰੀ ਚੰਦ, ਕੀ ਕਰਦੇ ਨੇ ਦੇਖ ਲਓ ਜਾ ਕੇ।
ਹਰ ਹਰ ਮਹਾਦੇਵ ਗੰਗੇ, ਕਾਸ਼ੀ ਵਿਸ਼ਵਨਾਥ ਗੰਗੇ, ਇਹ ਪੜ੍ਹਦੇ ਹੁੰਦੇ ਨੇ ਜਾਂ ਲੰਗਰ ਛਕਦੇ ਨੇ ਪਹਿਲਾਂ ਆਹ ਸ਼ਬਦ ਪੜ੍ਹਦੇ ਨੇ ਉਹ। ਇਹ ਕਿਤੇ ਲਿਖਿਆ ਗੁਰਬਾਣੀ ਚ ਹੈਗਾ? ਉਹ ਪੜ੍ਹਦੇ ਨੇ ਜਾਂ ਬਹਿੰਦੇ ਨੇ ਲੰਗਰ ਚ, ਆਪਾਂ ਕਹਿੰਦੇ ਸਿਰ ਕਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾ ਸਵਾਰੇ। ਜੇ ਪੜ੍ਹਦੇ ਆ ਤਾਂ ਲੰਗਰ ਵਰਤਾਉਣ ਤੋਂ ਪਹਿਲਾਂ ਸ਼ਬਦ ਵੀ ਚਲੋ ਗੱਲਾਂ ਵੀ ਤਾਂ ਕਰਨਗੇ, ਦੋ ਸ਼ਬਦ ਪੜ੍ਹ ਲਓ। ਜਿਹੜੇ ਉਹ ਨਹੀਂ ਪੜ੍ਹਦੇ ਸਤਨਾਮ ਵਾਹਿਗੁਰੂ ਕਰੀ ਜਾਂਦੇ ਨੇ, ਇਹਨਾਂ ਨੇ ਇਹੀ ਕੀਤਾ ਹੋਇਆ। ਇਹਦਾ ਮਤਲਬ ਬਾਣੀ ਨਾਲ ਜੋੜਨਾ ਨਹੀਂ ਚਾਹੁੰਦੇ ਲੋਕਾਂ ਨੂੰ। ਜਿਹੜੇ ਕੱਲਾ ਸਤਨਾਮ ਵਾਹਿਗੁਰੂ ਕਹਿੰਦੇ ਨੇ ਉਹ ਲੋਕ ਨੇ ਸ਼ਰਾਰਤੀ, ਜਿਹੜੇ ਬਾਣੀ ਨਾਲ ਨਹੀਂ ਜੋੜਨਾ ਚਾਹੁੰਦੇ ਵੀ ਕੋਈ ਆਦਮੀ ਬਾਣੀ ਨਾ ਸੁਣ ਲਵੇ। ਲੰਗਰ ਚ ਇਹੋ ਜਿਹੇ ਹੁੰਦੇ ਨੇ ਆਏ ਹੋਏ ਜਿਹਨਾਂ ਨੂੰ ਬਾਣੀ ਦਾ ਪਤਾ ਨਹੀਂ ਹੁੰਦਾ, ਬਹਾਨੇ ਨਾਲ ਉਹ ਸੁਣ ਲੂਗਾ ਉਹ ਬਾਣੀ। ਉਹ ਕਹਿੰਦੇ ਨੇ ਅਸੀਂ ਸੁਣਨੀ ਨਹੀਂ ਬਾਣੀ, ਉਹ ਸਤਨਾਮ ਵਾਹਿਗੁਰੂ ਕਹਿੰਦੇ ਨੇ ਜਾਣ ਬੁੱਝ ਕੇ। ਅੰਦਰੋਂ ਬਹੁਤ ਬੜੀ ਸ਼ਰਾਰਤ ਹੈ, ਆਮ ਪਬਲਿਕ ਨੂੰ ਨਹੀਂ ਪਤਾ ਇਸ ਗੱਲ ਦਾ, ਤੇ ਸ਼ਰਾਰਤ ਹੈ ਕਿਉਂਕਿ ਬਾਣੀ ਦੇ ਲੜਦੀ ਹੈ ਉਹਨਾਂ ਨੂੰ, ਬਾਣੀ ਲੜਦੀ ਪੜ੍ਹਦੀ ਹੈ, ਗੁਰਬਾਣੀ ਪੜ੍ਹਨ। ਉਹ ਕੀ ਪੜ੍ਹਦੇ ਨੇ? ਹਰ ਹਰ ਮਹਾਦੇਵ ਗੰਗੇ ਕਾਸ਼ੀ ਵਿਸ਼ਵਨਾਥ ਉਹ ਇਹ ਪੜ੍ਹਦੇ ਨੇ। ਤੇ ਸਿੱਖ ਕਿੱਥੋਂ ਰਹਿ ਗਏ ਉਹ? ਸਿੱਖ ਕਿੱਥੋਂ ਰਹਿ ਗਏ? ਹੂੰ
ਗੁਰਮੁਖੀ ਭਰਮ ਪੈ ਮੋਹ ਮਿਟਾਇਆ, ਨਾਨਕ ਤੇਹ ਪਰਮ ਸੁਖ ਪਾਇਆ।
ਗੁਰਮੁਖੀ ਭਰਮ ਪੈ ਮੋਹ ਮਟਾਇਆ, ਨਾਨਕ ਤੇ ਪਰਮ ਸੁਖ ਪਾਇਆ।
ਪਰਮ ਸੁਖ ਪਾਇਆ।
ਜਿਹਦੇ ਅੰਦਰੋਂ ਭਰਮ ਪੈ ਮੋਹ ਮਿਟ ਗਿਆ, ਉਹਨੂੰ ਪਰਮ ਸੁਖ ਮਿਲਦਾ। ਡੇਰਾ ਬਾਬਾ ਨਾਨਕ ਕੋਈ ਮੇਰਾ ਖਿਆਲ ਹੈ ਪੱਚੀ ਸਾਲ ਹੋ ਗਏ, ਪੱਚੀ ਤੇ ਜ਼ਿਆਦਾ ਹੀ ਸ਼ਾਇਦ ਤੀਹ ਸਾਲ ਹੋ ਗਏ। ਮੈਨੂੰ ਮੌਕਾ ਮਿਲ ਗਿਆ ਜਾਣ ਦਾ। ਇਹਨਾਂ ਦਾ ਉੱਥੇ ਡੇਰਾ ਸੀ ਉਦਾਸੀਆਂ ਦਾ। ਗੁਰੂ ਗ੍ਰੰਥ ਸਾਹਿਬ ਦਾ ਉਦੋਂ ਭੋਗ ਪੈ ਗਿਆ ਸੀ ਉਹਨਾਂ ਦਾ, ਪਤਾ ਨਹੀਂ ਕਿਉਂ ਪਾਇਆ ਹੁਣ। ਆਹ ਦਰਬਾਰ ਤਾਂ ਹੁਣ ਬਣਿਆ ਨਾ, ਪਹਿਲਾਂ ਉਹਨਾਂ ਦਾ ਛੋਟਾ ਜਿਹਾ ਹੀ ਸੀ। ਮੈਂ ਗਿਆ ਮੱਥਾ ਟੇਕਿਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਆ, ਉਦਾਸੀ ਕੁੱਤੇ ਸੁੱਤਾ ਪਿਆ ਉਹਦੇ, ਰੁਮਾਲਾ ਵੀ ਨਹੀਂ ਪਾਇਆ। ਇਹੋ ਜਿਹੇ ਨੇ ਪਾਠ ਕਰਦੇ ਨੇ। ਉੱਥੇ ਇੱਕ ਯੂਪੀ ਦੇ ਵਿੱਚ ਸੀ ਸੰਤ, ਬੁੱਧਾ ਸੀ, ਅੰਮ੍ਰਿਤਸਰ ਦਾ ਸੀ, ਬਹੁਤ ਉਹਦੇ ਚੇਲੇ ਸੀ। ਉਹ ਅਖੰਡ ਪਾਠ ਕਰਦਾ ਸੀ, ਸਿਰ ਢੱਕਦੇ ਨਹੀਂ ਸੀ। ਉਹ ਕਹਿੰਦਾ ਜੀ ਜਦ ਜੰਮਿਆ ਉਹਨੇ ਜਦ ਕਿਹਾ ਵੀ ਭਾਈ ਸਿਰ ਢੱਕ ਲਿਆ ਕਰੋ, ਇਹ ਗੁਰਦੁਆਰੇ 'ਚ ਪਾਠ ਕਰਨਾ ਸੀ, ਉਹ ਚਾਹੁੰਦਾ ਸੀ ਅਖੰਡ ਪਾਠ। ਉਹ ਕਹਿੰਦੇ ਵੀ ਸਾਡੇ ਸਿਰ ਨੰਗੇ ਨਹੀਂ ਅਸੀਂ ਕਰਨ ਦੇਣਾ ਪਾਠ, ਗੁਰਦੁਆਰੇ 'ਚ ਪਾਠ ਕਰਨਾ, ਸਿਰ ਢੱਕਣਾ ਪਊ। ਕਹਿੰਦੇ ਜਦ ਜੰਮਿਆ ਜਾਂ ਸਿਰ ਢੱਕਿਆ ਹੋਇਆ ਸੀ, ਮੈਂ ਕਿਹਾ ਜੰਮਿਆ ਧੋਤੀ ਪਾਈ ਹੋਈ ਸੀ, ਲਾ ਫਿਰ ਪਾਠ ਕਰ। ਜਵਾਬ ਨਹੀਂ ਨਾ ਕੋਈ ਦਿੰਦਾ। ਧੋਤੀ ਕਿਉਂ ਪਾਈ ਵੀ ਲਾ ਦੇ। ਚੁੱਪ, ਪੀਲਾ ਹੋ ਗਿਆ ਰੰਗ, ਤਿੰਨ ਵਾਰ ਬਦਲਿਆ ਉਹਨੇ, ਤੈਨੂੰ ਕੋਈ ਮਿਲਿਆ ਨਹੀਂ ਹਾਲ ਤਾਈਂ, ਧੋਤੀ ਕਾਹਦੇ ਪਾਉਂਦਾ? ਸਾਰੀ ਦੁਨੀਆ ਨੂੰ ਪਤਾ ਵੀ ਕੱਪੜੇ ਨਹੀਂ ਸੀ ਪਾਏ ਹੋਏ, ਤੂੰ ਸਾਨੂੰ ਕੀ ਦੱਸਦਾ? ਇਹੀ ਗਿਆਨ ਹੈ ਤੇਰੇ ਕੋਲ। ਜੇ ਧੋਤੀ ਪਾਈ ਹੈ ਤਾਂ ਸਿਰ ਤੇ ਵੀ ਕੱਪੜਾ ਚਾਹੀਦਾ। ਸਿਰ ਤੇ ਪੰਡਤ ਵੀ ਕੱਪੜਾ ਲੈਂਦਾ ਸੀ। ਕੋਈ ਧਰਮ ਦਿਖਾ ਜਿਹੜਾ ਸਿਰ ਨੰਗੇ ਵਾਲਾ। ਗਲ ਮਾਲਾ ਤਿਲਕ ਲਲਾਟੰ ਦੋ ਧਰਤੀ ਬਸਤਰ ਕਪਾਟੰ, ਗੁਰੂ ਨਾਨਕ ਦੀ ਬਾਣੀ ਕਹਿੰਦੀ, ਗੁਰਬਾਣੀ ਚ ਪੰਡਤ ਵੀ ਕੱਪੜਾ ਲੈਂਦਾ ਸੀ। ਤੂੰ ਪੈਦਾ ਕਿੱਥੋਂ ਹੈ, ਜੰਮਿਆ ਕਿੱਥੋਂ? ਮੁਸਲਮਾਨ ਧਰਮ ਲੈ ਲਓ, ਈਸਾਈ ਧਰਮ ਲੈ ਲਓ, ਨੰਗਾ ਸਿਰ ਕਿਤੇ ਵੀ ਨਹੀਂ ਪ੍ਰਮਾਣ ਹੈ। ਚੁੱਪ। ਜਿਹੜਾ ਤੂੰ ਧਰਮ ਲਈ ਫਿਰਦਾ ਸ਼ਿਵਜੀ ਵਾਲਾ ਨੰਗੇ ਸਿਰ ਵਾਲਾ, ਤੂੰ ਗੁਰਮਤਿ ਨਹੀਂ ਹੈ ਫਿਰ। ਸਿੱਧ ਸਾਰੇ ਝੂਠੇ ਕੀਤੇ ਨੇ ਨਾਨਕ ਨੇ। ਜੇ ਤੂੰ ਉਹ ਹੈ ਨਾ ਸਿੱਧਾਂ ਵਾਲਾ, ਤੇ ਤੂੰ ਤੇਰੇ ਤੇਰਾ ਫਿਰ ਤੂੰ ਸਿੱਖੀ ਨਾ, ਤੇਰਾ ਕੀ ਸੰਬੰਧ ਹੈ? ਤੂੰ ਆਪਣੀ ਸਮਾਧੀ ਲਾਉਂਦਾ ਫਿਰ। ਜੇ ਪਾਠ ਕਰਨਾ, ਇਹ ਸਾਡਾ ਧਰਮ ਹੈ, ਤੇਰਾ ਨਹੀਂ ਹੈ, ਤੇਰਾ ਨਹੀਂ ਹੈਗਾ, ਇਹਦਾ ਸਾਡਾ। ਪਾਠ ਕਰਨਾ ਗੁਰਦੁਆਰੇ 'ਚ ਨਹੀਂ ਅਸੀਂ ਕਰਨਾ ਨਾ, ਤੂੰ ਜਿੱਥੇ ਪਰੇ ਜੋ ਮਰਜ਼ੀ ਕਰੀ ਹੈ, ਗੁਰਦੁਆਰੇ 'ਚ ਨਹੀਂ ਅਸੀਂ ਕਰਨਾ। ਪਬਲਿਕ ਦੇ ਵਿੱਚ ਬੜੀ ਇੱਜ਼ਤ ਸੀ ਉਹਦੀ, ਪਰ ਜ਼ਿਆਦਾ ਹੋ ਗਿਆ ਸੀ ਉਹਦੇ ਨਾਲ, ਲੰਬਾ ਕੱਖ ਨਹੀਂ ਰਿਹਾ ਬੰਦੇ ਝਾੜ ਕੇ।
ਪਉੜੀ। ਮੰਮਾ ਮੰਗਣ ਹਾਰ ਇਆਣਾ, ਦੇਣ ਹਾਰ ਦੇ ਰਹਿਓ ਸੁਜਾਨਾ।
ਮੰਮਾ ਮੰਗਣ ਹਾਰੇ ਆਣ, ਜਿਹੜਾ ਮੰਗਣ ਹਾਰ ਹੈ ਜੀਵ ਇਹ ਤਾਂ ਅਗਿਆਨੀ ਹੈ। ਹੁਣ ਗੁਰਦੁਆਰੇ ਜਾਂਦਾ ਰਿਹਾ ਅਗਿਆਨੀ ਆਦਮੀ, ਉਹਨਾਂ ਨੂੰ ਪਤਾ ਨਹੀਂ ਹੈ ਜੋ ਪਹਿਲਾਂ ਦੇ ਸਿੱਖੇ ਨੇ, ਦੁਨੀਆ ਦੁਰਮਤਾਂ ਵਾਲਿਆਂ ਨੇ, ਸਾਧਾਂ ਸੰਤਾਂ ਦੇ ਸਿਖਾਏ ਹੋਏ ਨੇ, ਉਹੀ ਚੀਜ਼ਾਂ ਮੰਗੀ ਜਾਂਦੇ ਨੇ। ਇਹ ਤਾਂ ਜਿਹੜੇ ਗੁਰਦੁਆਰਿਆਂ 'ਚ ਬੈਠੇ ਨੇ ਸਿਆਣੇ, ਉਹਨਾਂ ਨੂੰ ਦੱਸਣਾ ਚਾਹੀਦਾ ਵੀ ਭਾਈ ਇੱਥੇ ਨਹੀਂ ਇਹ ਗੱਲ ਚੱਲਦੀ। ਉਹਨਾਂ ਨੂੰ ਸਮਝਾਉਣਾ ਚਾਹੀਦਾ ਕੀ ਕਹਿੰਦੀ ਹੈ ਬਾਣੀ। ਮੰਮਾ ਮੰਗਣ ਹਾਰ ਇਆਣਾ,
ਦੇਣ ਹਾਰ ਦੇ ਰਹਿਓ ਸੁਜਾਨਾ।
ਦੇਣ ਹਾਰ ਆਪੇ ਹੀ ਦੇ ਰਿਹਾ ਜਿਹੜਾ ਤੈਨੂੰ ਚਾਹੀਦੀ ਹੈ। ਡਾਕਟਰ ਤੋਂ ਦਵਾਈ ਮੰਗ ਕੇ ਲਈਦੀ ਹੈ। ਸੰਸਾਰ ਦੇ ਪਦਾਰਥਾਂ ਨੂੰ ਜੇ ਦਵਾਈ ਮੰਨ ਕੇ ਨਹੀਂ ਖਾਧੇ ਨੁਕਸਾਨ ਹੋ ਜਾਊਗਾ। ਇਹ ਤਾਂ ਦਵਾਈ ਹੈ। ਅਸੀਂ ਇਹਨਾਂ ਨੂੰ ਖੁਰਾਕ ਮੰਨ ਕੇ ਖਾਂਦੇ ਹਾਂ, ਇਹ ਖੁਰਾਕ ਨਹੀਂ ਹੈ, ਦਵਾਈ ਹੈ।
ਇਹਦੇ ਨਾਲ ਰੋਗ ਕ੍ਰੀਏਟ ਹੋ ਸਕਦਾ ਹੈ, ਬਿਮਾਰੀਆਂ ਕ੍ਰੀਏਟ ਹੋ ਸਕਦੀਆਂ ਨੇ, ਇਹਦੇ ਨਾਲ ਹਉਮੈ ਵੱਧ ਸਕਦੀ ਹੈ, ਉਹ ਵੀ ਬਿਮਾਰੀ ਹੈ, ਰੋਗ ਹੈ। ਜਿਹੜੀ ਦਵਾਈ ਪੀਣ ਨਾਲ ਰੋਗ ਪੈਦਾ ਹੋਵੇ ਹੋਰ, ਐਕਸੈਸ ਡੋਜ਼ ਨਾਲ ਰੋਗ ਪੈਦਾ ਹੋ ਜਾਂਦਾ। ਜ਼ਿਆਦਾ ਦਵਾਈ ਪੀਵਾਂਗੇ ਤਾਂ ਨੁਕਸਾਨ ਕਰੂਗੀ। ਉਹ ਆਪਣੇ ਹਿਸਾਬ ਦੀ ਦੇ ਰਿਹਾ, ਦੇਣ ਹਾਰ ਦੇ ਰਹੇ ਹੋ ਸੁਜਾਨਾ ਸੁਜਾਨਾ।
ਸੁਜਾਨਾ।
ਉਹ ਸਾਰੇ ਜਿਹੜਾ ਦੇਣ ਹਾਰ ਹੈ ਉਹ ਸਭ ਕੁਝ ਜਾਣਦਾ, ਇਹਨੂੰ ਪਤਾ ਕੁਝ ਨਹੀਂ। ਇਹਨੂੰ ਦਵਾਈ ਮਿੱਠੀ ਲੱਗਦੀ ਹੈ, ਕਹਿੰਦਾ ਵੀ ਆਹ ਸਾਰੀ ਉਹ ਮੈਨੂੰ ਪਿਲਾ ਦੇ।
ਉਹ ਸੁਜਾਨਾ।
ਲੋ ਮਿੱਠਾ ਲੱਗਦਾ, ਮੋਹ ਮਿੱਠਾ ਲੱਗਦਾ ਇਹਨੂੰ,
ਇਹ ਇਹ ਨਾ ਉਹ ਸੁਜਾਨਾ।
ਉਹ ਸੁਜਾਨਾ। ਹੁਣ ਸੁਜਾਨੇ ਦੀ ਮਗਰ ਲੱਗਣਾ ਹੈ ਤਾਂ ਆਪਣੀ ਕਰਨੀ ਹੈ, ਇਹ ਆਪਣੇ ਹੀ ਕਰਦਾ ਹੈ ਅਸਲ 'ਚ। ਇਹ ਗੱਲ ਗੁਰਦੁਆਰਿਆਂ ਦੇ ਵਿੱਚ ਸਾਡੀ ਮੱਤ 'ਚ ਪ੍ਰਗਟ ਕਰਨੀ ਚਾਹੀਦੀ ਸੀ। ਦੂਜੀਆਂ ਮੱਤਾਂ ਨਾਲੋਂ ਵੱਖਰੀ ਗੱਲ ਹੈ ਸਾਡੀ, ਸਾਡੀ ਤਾਂ ਗੱਲ ਹੀ ਵੱਖਰੀ ਹੈ। ਵੱਖਰੀ ਗੱਲ ਇਹਦੇ ਕੀ ਕੀ ਹੈ, ਭੀੜ ਕਿਵੇਂ ਇਕੱਠੀ ਹੋਊਗੀ,
ਮੰਗਣ ਦੀ ਆਦਤ ਵਧਾਤੀ ਸੋ
ਆਦਤ ਸਗੋਂ ਵਧਾਤੀ ਮੰਗਣ ਦੀ।
ਵਧਾਤੀ।
ਗੁਰੂ ਦੀ ਗੱਲ ਸੁਣੀ, ਗੁਰੂ ਦੀ ਗੱਲ ਸਮਝੀ, ਗੁਰੂ ਦੀ ਗੱਲ ਮੰਨੀ। ਕਾਹਦਾ ਪ੍ਰਚਾਰ ਕਰਦੇ ਨੇ ਸਿੱਖੀ ਦਾ? ਸਿੱਖੀ ਦਾ ਪ੍ਰਚਾਰ ਵਿਗਾੜਤਾ, ਨਾਸ਼ ਕਰਤਾ। ਦੇਣ ਹਾਰ ਦੇ ਰਹੇ ਹੋ ਸੁਜਾਨਾ।
ਸੁਜਾਨਾ।